Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਸਵੀਰ ਦੇ ਬਾਰੇ 'ਚ ਕੀ ਮਸਲਾ ਉੱਠਿਆ ਹੋਇਆ?
ਅਸਲ ਵਿੱਚ ਜੀ Congress ਹੈ ਨਾ ਜਿਹੜੀ, ਉਹ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਵਿਵਾਦ ਹੈ ਜਿਹੜਾ ਉਹ ਸਹੇੜੀ ਜਾਂਦੀ ਹੈ। ਹਾਲੇ ਰਾਜਾ ਵੜਿੰਗ ਵਾਲਾ ਮੁੱਦਾ ਮੁੱਕਿਆ ਨਹੀਂ ਤੇ ਅੱਜ ਇੱਕ ਨਵਾਂ ਮੁੱਦਾ ਚੱਲ ਪਿਆ, ਕਿਉਂਕਿ ਸਟੇਜ ਦੇ ਉੱਤੇ ਕਈ ਕਾਂਗਰਸੀ ਤਰਨਤਾਰਨ ਦੇ ਵਿੱਚ ਬੈਠੇ ਆ। ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਫੋਟੋ ਪਿਛਲੇ ਪਾਸੇ ਬੈਨਰ ਦੇ ਉੱਤੇ ਜਾ ਕੇ ਫਲੈਕਸ ਦੇ ਉੱਤੇ ਲੱਗੀ ਹੈ। ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਆ, ਦੂਜੇ ਪਾਸੇ ਭਾਈ ਜੈਤਾ ਜੀ ਆ। ਇਹਨਾਂ ਦੀਆਂ ਤਸਵੀਰਾਂ ਦੇ ਉੱਤੇ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਕਈ ਹੋਰ ਕਾਂਗਰਸੀ ਆਗੂਆਂ ਦੀਆਂ ਫੋਟੋ ਲੱਗੀਆਂ। ਤੇ ਹੁਣ ਸਵਾਲ ਇਹ ਚੁੱਕਿਆ ਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਦੇ ਉੱਤੇ ਆਪਦੀ ਫੋਟੋ ਲਾਓਗੇ? ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਆ ਉਹ ਮਹਾਨ ਸ਼ਖਸੀਅਤ, ਤੇ ਤੁਸੀਂ ਉਹਨਾਂ ਦੇ ਬਰਾਬਰ ਆਪਣੀਆਂ ਫੋਟੋਆਂ ਨਹੀਂ ਲਾ ਸਕਦੇ, ਤੁਸੀਂ ਉਹਨਾਂ ਦੇ ਸਿਰ ਦੇ ਉੱਤੇ ਫੋਟੋਆਂ ਲਾਈਆਂ। ਸੋ ਅੱਜ ਸੁਖਬੀਰ ਸਿੰਘ ਬਾਦਲ ਨੇ ਤੇ ਬਾਕੀ ਕਈ ਹੋਰ ਨੇਤਾਵਾਂ ਨੇ ਇਸ ਗੱਲ ਦਾ ਮੁੱਦਾ ਚੁੱਕਿਆ ਵੀ Congress ਨੂੰ ਸੱਭਿਅਕ ਹੋਣ ਦਾ, Congress ਨੂੰ ਇਸ ਵੇਲੇ ਭਾਈ ਮਰਿਆਦਾ ਦਾ ਕੋਈ ਖਿਆਲ ਨਹੀਂ ਹੈਗਾ, ਜੋ ਮਨ ਦੇ ਵਿੱਚ ਆਉਂਦਾ ਇਹ ਉਹੀ ਕਰੀ ਜਾਂਦੇ ਆ।
ਰਾਜੇ ਵੜਿੰਗ ਦੇ ਜਿਹੜੇ ਕਹੇ ਹੋਏ ਸ਼ਬਦ ਸਨ ਬੂਟਾ ਸਿੰਘ ਬਾਰੇ, ਉਸ ਤੋਂ ਬਾਅਦ ਹੁਣ ਕੀ ਡਿਵੈਲਪਮੈਂਟ ਹੋਈ ਹੈ?
ਦੇਖੋ, ਇੱਕ ਤਾਂ ਇਹ ਜੀ ਕਿ ਸਰਦਾਰ ਬੂਟਾ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਕਹੀ ਆ ਵੀ ਅਸੀਂ ਰਾਜਾ ਵੜਿੰਗ ਨੂੰ ਮਾਫ ਨਹੀਂ ਕਰਦੇ। ਅੱਜ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੁਝ ਟੀਵੀ ਚੈਨਲਾਂ ਤੇ ਕਿਹਾ, ਉਹ ਕਹਿੰਦੇ ਵੀ ਹੁਣ ਉਹ ਕਹਿੰਦਾ ਮੈਂ ਮਾਫੀ ਮੰਗਦਾ, ਕਿਉਂ ਤਾਂ ਕਿਸੇ ਦੀ ਪੱਗ ਲਾਹ ਕੇ ਬਾਅਦ ਦੇ ਵਿੱਚ ਕਹੋ ਜੀ ਮੈਂ ਮਾਫੀ ਮੰਗਦਾ, ਇਹ ਤਾਂ ਬਿਲਕੁਲ ਗਲਤ ਗੱਲ। ਉਹਦੇ ਸ਼ਬਦ ਹੀ ਗਲਤ ਵਰਤੇ ਆ, ਜਿੰਨੇ ਭੈੜੇ ਸ਼ਬਦ ਉਹਨੇ ਵਰਤੇ ਆ। ਉਹ ਕਹਿੰਦੇ ਜੀ ਅਸੀਂ ਤੈਨੂੰ ਮਾਫ ਨਹੀਂ ਕਰਦੇ। ਦੂਜੀ ਗੱਲ ਇਹ ਕਹੀ ਆ ਉਹਨਾਂ ਨੇ, ਉਹ ਕਹਿੰਦੇ ਵੀ ਭਾਈ ਇਹ ਹੁਣ ਕਾਨੂੰਨ ਦੇ ਮੁਤਾਬਕ ਹੀ ਸਾਰੀ ਗੱਲ ਹੋਊਗੀ, ਅਸੀਂ ਆਪਦੇ ਕੋਲੋਂ ਕੁਝ ਵੀ ਵਧਾ ਘਟਾ ਕੇ ਗੱਲ ਨਹੀਂ ਕਰਨੀ। ਤੀਜੀ ਗੱਲ ਇਹ ਜੀ ਕਿ ਰਾਜੇ ਵੜਿੰਗ ਦਾ ਮੁੱਦਾ ਅੱਜ ਧਮਕੀਆਂ ਨਾਲ ਵੀ ਜੁੜ ਗਿਆ, ਕਿਉਂਕਿ ਰਾਜੇ ਵੜਿੰਗ ਦੇ ਵੱਲੋਂ ਤੇ ਇੱਕ Congress ਦਾ ਹੋਰ ਨੇਤਾ, ਇਹਨਾਂ ਦੋਹਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਇੱਕ ਉਧਰ ਪੁਲਿਸ ਦੇ ਕੋਲੇ ਸ਼ਿਕਾਇਤ ਦਿੱਤੀ ਗਈ ਆ, ਜਿਹਦੇ 'ਚ ਦੱਸਿਆ ਗਿਆ ਜੀ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਡਾਊਨ ਹੈਗਾ, ਜਿਹੜਾ ਗੈਂਗਸਟਰ ਆ ਰਿੰਦਾ, ਉਹਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਇਸ ਕਰਕੇ ਭਾਈ ਸੁਰੱਖਿਆ ਜਿਹੜੀ ਉਹ ਰਾਜਵੀਰ ਭੁੱਲਰ ਆ ਜਿਹੜਾ, ਉਹਨੇ ਕਿਹਾ ਜੀ ਮੈਨੂੰ ਮੁਹੱਈਆ ਕਰਾਈ ਜਾਵੇ, ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਇਹਦਾ ਤਾਰ ਉਹਦੇ ਨਾਲ ਵੀ ਜੁੜਦੀ ਹੋਵੇ। ਜਦੋਂ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਨੇ ਗੱਲ ਕਹੀ ਸੀ ਕਿ ਜੇਕਰ ਸਾਡੀ ਸਰਕਾਰ ਆ ਜਾਂਦੀ 27 ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਗੈਂਗਸਟਰਾਂ ਦਾ ਮੁਕੰਮਲ ਸਫਾਇਆ ਕਰ ਦਿਆਂਗੇ। ਮੰਨਿਆ ਜਾ ਰਿਹਾ ਵੀ ਸ਼ਾਇਦ ਉਹਦੇ ਨਾਲ ਤਾਰ ਨਾਲ ਜੁੜਦੀ ਹੋਵੇ। ਬਾਕੀ ਵੇਹਨੇ ਵੀ ਕੀ ਬਣਦਾ ਜੀ।
ਇੱਕ ਮੁੰਡਾ ਖੰਭੇ ਨਾਲ ਬੰਨ੍ਹ ਕੇ ਕੁੱਟਿਆ ਤੇ ਉਹਦਾ ਮੂੰਹ ਕਾਲਾ ਕਰਤਾ, ਜਾਂ ਕਹਾਣੀ ਕੀ ਹੈ ਪੂਰੀ?
ਇਹ ਜੀ ਫਾਜ਼ਿਲਕਾ ਦੇ ਵੱਲੋਂ ਖਬਰ ਆਈ ਹੈ। ਫਾਜ਼ਿਲਕਾ ਦੇ ਵਿੱਚ ਇੱਕ ਮੁੰਡਾ ਜੂਸ ਵਾਲੀ ਰੇਹੜੀ ਦੇ ਉੱਤੇ, ਦੁਕਾਨ ਦੇ ਉੱਤੇ ਚੋਰੀ ਕਰ ਲੈਂਦਾ। ਦੁਕਾਨਦਾਰ ਮਾੜਾ ਜਿਹਾ ਉਰੇ ਪਰੇ ਹੁੰਦਾ, ਇਹ ਗੱਲੇ ਦੇ ਵਿੱਚੋਂ 2000 ਰੁਪਏ ਤੇ ਹੱਥ ਸਾਫ਼ ਕਰ ਦਿੰਦਾ।
ਉਸ ਤੋਂ ਬਾਅਦ ਫਿਰ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ, ਦੁਕਾਨਦਾਰ ਨੂੰ ਵੀ ਪਤਾ ਲੱਗ ਜਾਂਦਾ। ਲੋਕਾਂ ਨੇ ਫਿਰ ਇਹਨੂੰ ਫੜ ਕੇ ਕੁੱਟਿਆ, ਦੁਕਾਨਦਾਰ ਨੇ ਵੀ ਕੁੱਟਿਆ, ਇਹਨੂੰ ਫਿਰ ਖੰਭੇ ਨਾਲ ਬੰਨ੍ਹ ਲਿਆ ਤੇ ਕਾਲੇ ਰੰਗ ਦੇ ਮਾਰਕਰ ਦੇ ਨਾਲ ਇਹਦੇ ਮੂੰਹ ਤੇ ਲਿਖਿਆ ਮੈਂ ਚੋਰ ਹਾਂ। ਇਹਦੇ ਮੂੰਹ ਦੇ ਉੱਤੇ ਲਿਖਿਆ, ਇਹ ਵੀਡੀਓ ਵਾਇਰਲ ਹੋ ਗਈ ਆ। ਹੁਣ ਪਤਾ ਨਹੀਂ ਵੀ ਕੀ ਇਸ ਮਸਲੇ ਤੇ ਕਾਰਵਾਈ ਹੋਊਗੀ, ਪਰ ਅੱਜ ਚੋਰ ਫੜਿਆ, ਉਹਨੂੰ ਕੁੱਟਿਆ, ਖੰਭੇ ਨਾਲ ਬੰਨਿਆ, ਉਹਦੇ ਮੂੰਹ ਦੇ ਉੱਤੇ ਚੋਰ ਲਿਖਿਆ ਗਿਆ ਜੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੈਂਪਸ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਸੀ ਜਾਂ ਧਰਨਾ ਚੱਲ ਰਿਹਾ ਸੀ, ਕੀ ਬਣਿਆ ਉਹ ਸੈਨੇਟ ਦੇ ਮਾਮਲੇ ਦਾ?
ਦੇਖੋ ਜੀ, ਉਹ ਹੁਣ ਲਗਾਤਾਰ ਵਿਦਿਆਰਥੀਆਂ ਦਾ ਸੰਘਰਸ਼ ਜਾਰੀ ਹੈ। ਆ ਮੈਂ ਹੁਣੇ ਹੁਣੇ ਵੀਡੀਓ ਦੇਖ ਕੇ ਹਟਿਆ ਕਈ, ਉਹਦੇ ਵਿੱਚ ਜਿਹੜੇ ਵਿਦਿਆਰਥੀ ਆ ਉਹ ਅੱਜ ਦੋ ਲੋਕ ਸਭਾ ਦੇ ਮੈਂਬਰਾਂ ਨੂੰ ਪੈ ਨਿਕਲੇ ਆ। ਇੱਕ ਤਾਂ ਉਹਦੇ ਵਿੱਚ ਮੀਤ ਹੇਅਰ ਆ ਤੇ ਇੱਕ ਮਾਲਵਿੰਦਰ ਕੰਗ। ਇਹ ਦੋਵੇਂ ਜਣੇ ਲੋਕ ਸਭਾ ਦੇ ਮੈਂਬਰ ਗਏ ਸੀ ਇੱਥੇ ਵਿਦਿਆਰਥੀਆਂ ਦਾ ਹਾਲ ਚਾਲ ਪੁੱਛਣ ਦੇ ਲਈ, ਵਿਦਿਆਰਥੀਆਂ ਦੇ ਨਾਲ ਆਪਣਾ ਸਮਰਥਨ ਪ੍ਰਗਟਾਉਣ ਦੇ ਲਈ। ਪਰ ਅੱਜ ਵਿਦਿਆਰਥੀਆਂ ਨੇ ਇਹਨਾਂ ਨੂੰ ਇੱਥੇ ਤਿੱਖੇ ਸਵਾਲ ਕੀਤੇ ਆ। ਵਿਦਿਆਰਥੀਆਂ ਨੇ ਇਹ ਗੱਲ ਕਹੀ ਹੈ ਵੀ ਤੁਹਾਨੂੰ ਤਰਨਤਾਰਨ ਦੀ ਚੋਣ ਦਾ ਤਾਂ ਚੇਤਾ ਹੈਗਾ, ਤੇ ਇਹ ਦੱਸੋ ਜੀ ਕਿ 10 ਤਰੀਕ ਨੂੰ ਅਸੀਂ ਯੂਨੀਵਰਸਿਟੀ ਨੂੰ ਬੰਦ ਕਰਨ ਦੀ ਕਾਲ ਦਿੱਤੀ ਆ, ਗੇਟਾਂ ਨੂੰ ਤਾਲੇ ਮਾਰਨ ਦੀ ਕਾਲ ਦਿੱਤੀ ਆ, ਤੇ ਤੁਸੀਂ ਪੰਜਾਬ ਦੇ ਵਿੱਚ ਇਹ ਗੱਲ ਕਹੀ ਵੀ ਭਾਈ ਅਸੀਂ ਪੂਰੇ ਪੰਜਾਬ ਨੂੰ ਬੰਦ ਕਰਦੇ ਆ। ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਮਨਫੀ ਕਰ ਦਿੱਤਾ ਗਿਆ, ਤੁਹਾਡੀ ਸਰਕਾਰ ਕੀ ਕਰਦੀ ਹੈ? ਤੁਸੀਂ ਕਹਿੰਦੇ ਜੀ ਹਾਈ ਕੋਰਟ ਜਾਵਾਂਗੇ, ਅਦਾਲਤਾਂ ਦੇ ਵਿੱਚ ਤਾਂ ਪਹਿਲਾਂ ਲੱਖਾਂ ਕੇਸ ਪਏ, ਉਹਦੇ ਵਿੱਚ ਕੀ ਬਣਨਾ? ਤੁਸੀਂ ਜੇਕਰ ਕੇਜਰੀਵਾਲ ਹੋਰਾਂ ਨੂੰ ਕੋਈ ਮਾਮੂਲੀ ਜਿਹੀ ਵੀ ਸਮੱਸਿਆ ਆਉਂਦੀ ਹੈ ਤੇ 92 ਜਣੇ ਦਿੱਲੀ ਵਿੱਚ ਧਰਨਾ ਲਾਉਣ ਜਾਂਦੇ ਆ, ਤੇ ਤੁਸੀਂ ਸਾਡੇ ਨਾਲ ਆ ਕੇ ਪਹਿਲੇ ਦਿਨੋਂ ਕਿਉਂ ਨਹੀਂ ਬੈਠੇ? ਸੋ ਮੀਤ ਹੇਅਰ ਤੇ ਮਾਲਵਿੰਦਰ ਕੰਗ ਨੂੰ ਵਿਦਿਆਰਥੀਆਂ ਨੇ ਬੋਲਣ ਨਹੀਂ ਦਿੱਤਾ ਤੇ ਉਹ ਫਿਰ ਵਾਪਸ ਚਲੇ ਗਏ ਆ ਜੀ। ਅਗਲੀ ਗੱਲ ਇਹ ਜੀ ਕਿ ਅੱਜ ਚੰਡੀਗੜ੍ਹ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ ਮਨੀਸ਼ ਹੋਰੀ, ਤੇ ਉਹਨਾਂ ਨੇ ਅੱਜ ਜਿਹੜੇ ਹੈਗੇ ਨੇ ਭਾਰਤ ਦੇ ਉਪ ਰਾਸ਼ਟਰਪਤੀ ਸੀਪੀ ਰਾਧਾ ਕ੍ਰਿਸ਼ਨਨ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਆ, ਯੂਨੀਵਰਸਿਟੀ ਦਾ ਮੁੱਦਾ ਉਹਨਾਂ ਦੇ ਮੂਹਰੇ ਚੁੱਕਿਆ ਜੀ।
ਤੇ ਬਾਕੀ ਰੇਲ ਦੀ ਛੱਤ ਤੇ ਬੈਠਣਾ ਆਮ ਗੱਲ ਹੈ ਇੰਡੀਆ ਦੇ ਵਿੱਚ, ਕੋਈ ਵਿਅਕਤੀ ਝੁਲਸ ਗਿਆ ਉੱਥੇ ਬੈਠਾ ਉੱਪਰ?
ਹਾਂ ਬਿਲਕੁਲ ਜੀ, ਫਿਲੌਰ ਤੋਂ ਖਬਰ ਆਈ ਹੈ ਸੰਧੂ ਸਾਹਿਬ। ਫਿਲੌਰ ਇੱਥੇ ਨਾ ਇੱਕ ਰੇਲ ਗੱਡੀ ਹੈ ਜਿਹੜੀ ਉਹ ਇੱਥੇ ਰੁਕੀ ਜਦੋਂ ਰੇਲਵੇ ਸਟੇਸ਼ਨ ਤੇ, ਇੱਕ ਬੰਦਾ ਭੱਜ ਕੇ ਚੜਿਆ ਉਹ ਰੇਲ ਗੱਡੀ ਦੇ ਵਿੱਚ ਤੇ ਫਿਰ ਤਾਂਹ ਚੜ ਗਿਆ। ਇਹ ਨਹੀਂ ਪਤਾ ਵੀ ਉਹਦਾ ਖੁਦਕੁਸ਼ੀ ਦਾ ਹੀ ਇਰਾਦਾ ਸੀ ਜਾਂ ਉਹ ਮਾਨਸਿਕ ਪਰੇਸ਼ਾਨ ਸੀ ਜਾਂ ਉਹਦਾ ਕੀ ਮਕਸਦ ਸੀਗਾ, ਪਰ ਉਹ ਜਦੋਂ ਚੜਿਆ ਛੱਤ ਦੇ ਉੱਤੇ ਚੜ ਗਿਆ ਖੜੀ ਰੇਲ ਗੱਡੀ ਦੇ, ਤੇ ਉਹਦੇ ਜਿਹੜੀਆਂ ਉੱਤੋਂ ਦੀ ਤਾਰਾਂ ਲੰਘਦੀਆਂ ਹੁੰਦੀਆਂ ਮੋਟੀਆਂ, ਬਹੁਤ ਹਾਈ ਵੋਲਟੇਜ ਵਾਲੀਆਂ, ਉਹਨਾਂ ਨੂੰ ਹੱਥ ਪਾ ਲਿਆ ਤੇ ਫਿਰ ਇਹਦਾ 80% ਸਰੀਰ ਆ ਜਿਹੜਾ ਝੁਲਸ ਗਿਆ। ਇਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲੇ ਤੱਕ ਇਹਦੀ ਪਛਾਣ ਨਹੀਂ ਹੋਈਗੀ ਵੀ ਬੰਦਾ ਕੌਣ ਆ ਤੇ ਕਿੱਥੋਂ ਦਾ ਰਹਿਣ ਵਾਲਾ ਜੀ।
ਤੇ ਡੀਆਈਜੀ ਭੁੱਲਰ ਦਾ ਕੀ ਬਣਿਆ ਜੀ?
ਡੀਆਈਜੀ ਭੁੱਲਰ ਦੇ ਮੁਸ਼ਕਲਾਂ ਦੇ ਵਿੱਚ ਵਾਧਾ ਹੋਊਗਾ ਤੇ ਹੋ ਵੀ ਚੁੱਕਿਆ, ਕਿਉਂਕਿ ਇਹ ਪਤਾ ਲੱਗਾ ਜੀ ਕਿ ਅੱਜ ਡੀਆਈਜੀ ਭੁੱਲਰ ਨੂੰ 4 ਦਿਨ ਦੇ ਰਿਮਾਂਡ ਦੇ ਉੱਤੇ ਲਿਆ ਗਿਆ ਤੇ ਜਿਹੜਾ ਇਹ ਤੇ ਇਹਨੂੰ ਵੀ ਪਤਾ ਲੱਗਾ ਜੀ ਕਿ ਰਿਮਾਂਡ ਦੇ ਉੱਤੇ ਲਿਆ ਗਿਆ। ਸੋ ਹਰਚਰਨ ਭੁੱਲਰ ਹੋਰਾਂ ਨੂੰ ਦੁਬਾਰਾ ਸੀਬੀਆਈ ਨੇ, ਸੌਰੀ ਮੈਂ 5 ਦਿਨ ਦਾ ਦੱਸਣਾ ਸੀਗਾ, 5 ਦਿਨ ਦਾ ਰਿਮਾਂਡ ਦੇ ਉੱਤੇ ਲਿਆ ਹੈਗਾ ਜੀ ਭੁੱਲਰ ਹੋਰਾਂ ਨੂੰ, ਤੇ ਜਿਹੜਾ ਵਿਚੋਲੀਆ ਕ੍ਰਿਸ਼ਨ ਨੂੰ, ਇਹਨੂੰ 4 ਦਿਨ ਦੇ ਰਿਮਾਂਡ ਦੇ ਉੱਤੇ ਭੇਜਿਆ ਗਿਆ ਤੇ ਸੀਬੀਆਈ ਕੋਰਟ ਦੇ ਵਿੱਚ ਅੱਜ ਇਹਨਾਂ ਦੋਵਾਂ ਨੂੰ ਪੇਸ਼ ਕੀਤਾ ਗਿਆ ਸੀ। ਦੂਜੀ ਗੱਲ ਇਹ ਜੀ ਕਿ ਭੁੱਲਰ ਦੇ ਵਕੀਲ ਨੇ ਜੇਲ੍ਹ ਦੇ ਵਿੱਚ ਇਹ ਅਰਜ਼ੀ ਪਾਈ ਸੀ ਕਿ ਭਾਈ ਮੈਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਅਦਾਲਤ ਨੇ ਹੁਕਮ ਜਾਰੀ ਕਰਤਾ ਵੀ ਭੁੱਲਰ ਦਾ ਵਕੀਲ ਆ ਜਿਹੜਾ ਹਰ ਰੋਜ਼ ਸ਼ਾਮੀ 4 ਤੋਂ ਲੈ ਕੇ 5 ਵਜੇ ਤੱਕ ਜੇਲ੍ਹ ਦੇ ਵਿੱਚ ਮੁਲਾਕਾਤ ਕਰ ਸਕਦਾ ਜੀ।
ਤੇ ਜਿਹੜੀ ਗਰਲਜ਼ ਦੀ ਕ੍ਰਿਕਟ ਟੀਮ ਸੀ, ਉਹਦੀ ਕੈਪਟਨ ਮੇਰੇ ਖਿਆਲ ਮੋਗੇ ਦੀ ਹੈ ਲੜਕੀ, ਉਹ ਮਿਲੇ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ।
ਬਿਲਕੁਲ ਜੀ, ਇਹਨਾਂ ਕੁੜੀਆਂ ਦੀ ਬਹੁਤ ਸ਼ਾਨਦਾਰ ਪ੍ਰਾਪਤੀ ਆ, ਬਹੁਤ ਵੱਡੀ ਪ੍ਰਾਪਤੀ ਆ। ਇਹਨਾਂ ਕੁੜੀਆਂ ਨੂੰ ਜਿੰਨਾ ਮਾਣ ਸਤਿਕਾਰ ਦਿੱਤਾ ਜਾਵੇ ਉਹ ਥੋੜਾ ਹੀ ਥੋੜਾ।
ਹੂੰ ਹੂੰ
ਤੇ ਇਹ ਜਿਹੜੀ ਭਾਰਤ ਦੀ ਕ੍ਰਿਕਟ ਟੀਮ ਆ ਕੁੜੀਆਂ ਦੀ, ਇਹਦੇ ਵਿੱਚ 3 ਪੰਜਾਬਣਾਂ, ਚਲੋ ਹੈ ਤਾਂ ਚਲੋ ਸਾਰੇ ਹੀ ਹੁਣ ਸਾਡੇ ਆਪਣੇ ਆ, ਉਹ ਭਾਵੇਂ ਝਾਰਖੰਡ ਦੀਆਂ ਕੁੜੀਆਂ, ਭਾਵੇਂ ਉੱਤਰਾਖੰਡ ਦੀਆਂ, ਭਾਵੇਂ ਕਿਸੇ ਹੋਰ ਸੂਬੇ ਦੀਆਂ, ਪਰ ਇਹ ਜੀ ਕਿ ਇਹ ਬਹੁਤ ਵੱਡੀ ਪ੍ਰਾਪਤੀ ਇਹਨਾਂ ਦੀ। ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਆ ਤੇ ਕਾਫੀ ਲੰਮਾ ਸਮਾਂ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਸਾਰੀ ਟੀਮ ਨੇ, ਖਿਡਾਰਨਾਂ ਨੇ ਗੱਲਬਾਤ ਕੀਤੀ, ਕੋਚ ਸਾਹਿਬ ਵੀ ਨਾਲ ਸੀਗੇ। ਸੋ ਪ੍ਰਧਾਨ ਮੰਤਰੀ ਸਾਹਿਬ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ 25-28 ਮਿੰਟ ਦੀ ਵੀਡੀਓ ਵੀ ਪਾਈ ਗਈ ਹੈ, ਜਿਹਦੇ ਵਿੱਚ ਉਹ ਕੁੜੀਆਂ ਨਾਲ ਗੱਲਬਾਤ ਕਰ ਰਹੇ ਆ, ਸਮੋਸੇ ਖਵਾ ਰਹੇ ਆ ਤੇ ਆਪਦੇ ਤਜਰਬੇ ਦੱਸ ਰਹੇ ਆ ਤੇ ਆਪਦੇ ਰਾਜਨੀਤਿਕ ਸਫ਼ਰ ਦੀ ਗੱਲ ਕਰ ਰਹੇ ਆ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਜੀ।
ਰਾਹੁਲ ਗਾਂਧੀ ਨੇ ਇੱਕ ਮੁੱਦਾ ਚੁੱਕਿਆ ਸੀ ਬ੍ਰਾਜ਼ੀਲੀ ਦਾ, ਇੱਕ ਮਾਡਲ ਲੜਕੀ ਦਾ ਸੀ ਸ਼ਾਇਦ, ਹੁਣ ਉਹ ਲੜਕੀ ਸਾਹਮਣੇ ਆ ਗਈ।
ਹਾਂ ਬਿਲਕੁਲ ਜੀ, ਰਾਹੁਲ ਗਾਂਧੀ ਦੇ ਕੱਲ੍ਹ ਜਦੋਂ ਆਪਾਂ ਬੁਲੇਟਿਨ ਦੇ ਵਿੱਚ ਖਬਰਾਂ ਸਾਂਝੀਆਂ ਕੀਤੀਆਂ ਸੀ ਤਾਂ ਆਪਾਂ ਜ਼ਿਕਰ ਕੀਤਾ ਸੀ ਕਿ ਰਾਹੁਲ ਗਾਂਧੀ ਨੇ ਹਰਿਆਣੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਇੱਕ ਕੁੜੀ ਦਿਖਾਈ ਸੀਗੀ, ਉਹ ਸੋਹਣੀ ਜਿਹੀ ਮਾਡਲ ਕੁੜੀ ਆ ਤੇ ਉਹਦੇ ਜੀਨ ਦੀ ਪਾਈ ਹੋਈ ਹੈ ਜੀ ਜੈਕਟ, ਡੈਨਮ ਜੈਕਟ ਪਾਈ ਆ। ਤੇ ਇਹ ਗੱਲ ਕਹੀ ਸੀ ਕਿ ਬ੍ਰਾਜ਼ੀਲੀ ਮਾਡਲ ਆ ਜਿਹੜੀ ਸੋਨੀਪਤ ਦੇ ਰੀਆ ਖੇਤਰ ਦੇ ਵਿੱਚ 10 ਬੂਥਾਂ ਦੇ ਉੱਤੇ 22 ਵੋਟਾਂ ਤਾਂ ਇਹਦੀਆਂ ਪਈਆਂ। ਤੇ ਇਹ ਦੇਖੋ ਜੀ ਬੀਜੇਪੀ ਵੋਟਾਂ ਕਿਵੇਂ ਚੋਰੀ ਕਰਦੀ ਆ। ਅੱਜ ਉਹ ਮਾਡਲ ਕੁੜੀ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਈ ਆ, ਇਹਦਾ ਨਾਂ ਹੈਗਾ ਸਿੰਘ ਸਾਹਿਬ ਲੋਰਿਸਾ। ਇਹ ਲੋਰਿਸਾ ਨੇ ਗੱਲ ਕਹੀ ਆ, ਉਹਨੇ ਪੁਰਤਗਾਲੀ ਭਾਸ਼ਾ 'ਚ ਕਹੀ ਆ, ਚਲੋ ਇਹਦਾ ਅਨੁਵਾਦ ਆ, ਵੈਸੇ ਆਪਾਂ ਨੂੰ ਤਾਂ ਪੁਰਤਗਾਲੀ ਸਮਝ ਨਹੀਂ ਆਉਂਦੀ, ਪਰ ਅਨੁਵਾਦ ਦੇ ਵਿੱਚ ਗੱਲ ਪਤਾ ਲੱਗੀ ਆ। ਉਹਨੇ ਕਿਹਾ ਮੈਂ ਕਦੇ ਭਾਰਤ ਦੇ ਵਿੱਚ ਨਹੀਂ ਆਈ, ਮੈਂ ਉਦੋਂ 18-20 ਸਾਲ ਦੀ ਸੀ ਜਦੋਂ ਦੀ ਇਹ ਫੋਟੋ ਆ ਜਿਹੜੀ ਕਿ ਹੁਣ ਦਿਖਾਈ ਗਈ ਆ, ਤੇ ਭਾਰਤੀ ਰਾਜਨੀਤੀ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ ਆ। ਮੈਂ ਹੈਰਾਨ ਆ ਵੀ ਮੇਰੇ ਨਾਂ ਦੇ ਉੱਤੇ ਵੋਟਾਂ ਪੈ ਰਹੀਆਂ, ਲੋਕ ਆਪਸ 'ਚ ਲੜ ਰਹੇ ਆ, ਇਹੋ ਜਿਹਾ ਪਾਗਲਪਣ ਹੈ। ਮੈਨੂੰ ਕਈ ਪੱਤਰਕਾਰਾਂ ਦੇ ਸੁਨੇਹੇ ਆਏ ਆ, ਮੈਂ ਹੁਣ ਮਾਡਲਿੰਗ ਨਹੀਂ ਕਰਦੀ, ਆਪਦੇ ਨਿਆਣੇ ਪਾਲਦੀ ਆ ਵਗੈਰਾ ਵਗੈਰਾ, ਉਹਨੇ ਆਹ ਗੱਲਾਂ ਕਹੀਆਂ ਜੀ।
ਸੋ ਉਹਦੀਆਂ ਵੋਟਾਂ ਇੱਥੇ ਪੈ ਚੁੱਕੀਆਂ ਨੇ।
ਬਿਲਕੁਲ ਜੀ, ਉਹਦੀਆਂ ਵੋਟਾਂ ਇੱਥੇ ਪੈ ਚੁੱਕੀਆਂ ਰਾਹੁਲ ਗਾਂਧੀ ਵੱਲੋਂ ਕੀਤੇ ਗਏ ਦਾਅਵੇ ਦੇ ਮੁਤਾਬਕ। ਤੇ ਹੁਣ ਤਾਂ ਕੁਝ ਕੁ ਲੋਕਾਂ ਨੇ ਚੁਟਕਲੇ ਵੀ ਬਣਾ ਲਏ ਇਸ ਗੱਲ ਤੇ, ਉਹ ਕਹਿੰਦੇ ਵੀ ਤੇਰੀਆਂ ਤੇ ਇੱਥੇ ਬੈਠੀ ਦੀਆਂ ਵੋਟਾਂ ਪੈ ਗਈਆਂ 22 ਮੰਨ ਲਓ, ਤੇ ਇੱਥੇ ਤਾਂ ਕਈ ਲੋਕ ਬੂਥ ਤੇ ਜਾਂਦੇ ਤੇ ਅਧਿਕਾਰੀ ਕਹਿੰਦੇ ਨੇ ਵੀ ਤੁਸੀਂ ਤਾਂ 3 ਸਾਲ ਪਹਿਲਾਂ ਮਰ ਗਏ ਸੀਗੇ ਜੀ।
ਅੱਛਾ, ਬਿਹਾਰ ਦੇ ਪਹਿਲੇ ਪੜਾਅ ਦੀਆਂ ਵੋਟਾਂ ਖਤਮ ਹੋ ਗਈਆਂ ਜੀ, ਹੁਣ ਕੀ ਪੋਜੀਸ਼ਨ ਉੱਥੇ?
ਬਿਲਕੁਲ ਜੀ, ਅੱਜ ਦੇਖੋ ਜੀ, ਪ੍ਰਧਾਨ ਮੰਤਰੀ ਮੋਦੀ ਸਾਹਿਬ ਤਾਂ ਇਹ ਗੱਲ ਕਹਿੰਦੇ ਆ ਕਿ ਹਮੇਂ ਜੀਤ ਮਿਲੇਗੀ, ਨਿਸ਼ਚਿਤ ਹੀ ਹਮਾਰੀ ਜੀਤ ਹੈ ਔਰ ਪਹਿਲੇ ਪੜਾਅ ਮੇਂ ਐਨਡੀਏ ਨੇ ਸ਼ਾਨਦਾਰ ਪ੍ਰਦਰਸ਼ਨ ਕੀਆ। ਉਹਨਾਂ ਨੇ ਤਾਂ ਕਹੀਆਂ ਆਹ ਗੱਲਾਂ, ਬਾਕੀ ਸਮਾਂ ਦੱਸੂਗਾ। ਪਰ ਇਹ ਪਤਾ ਲੱਗਾ ਜੀ ਕਿ ਪਹਿਲੇ ਫੇਜ਼ ਦੇ ਵਿੱਚ ਰਿਕਾਰਡ ਤੋੜ ਵੋਟਾਂ ਪਈਆਂ, ਚੰਗੀਆਂ ਵੋਟਾਂ ਪਈਆਂ। ਕਹਿਣ ਦਾ ਭਾਵ ਅੱਜ 121 ਸੀਟਾਂ ਵਾਸਤੇ ਵੋਟਾਂ ਪਈਆਂ, ਲਗਭਗ 64.5% VOTING ਹੋਈ ਹੈ। ਜੇ ਦੂਜੇ ਤੇ ਆਖਰੀ ਫੇਜ਼ ਦੇ ਵਿੱਚ 122 ਸੀਟਾਂ ਦੇ ਉੱਤੇ ਵੀ ਐਵੇਂ ਹੀ VOTING ਹੋਈ ਤਾਂ ਬਿਹਾਰ ਦੀ ਰਾਜਨੀਤੀ ਪੂਰੀ ਤਰ੍ਹਾਂ ਬਦਲ ਸਕਦੀ ਆ। ਅੰਕੜੇ ਇਹ ਗੱਲ ਕਹਿੰਦੇ ਆ। 2020 ਦੇ ਵਿੱਚ ਜਿਹੜੀਆਂ ਪਹਿਲੇ ਫੇਜ਼ ਦੇ ਵਿੱਚ 55.68 ਵੋਟਾਂ ਪਈਆਂ ਸੀ, ਯਾਨੀ ਕਿ 55.5% VOTING ਹੋਈ ਸੀ। ਉਦੋਂ ਤਿੰਨ ਫੇਜ਼ ਦੇ ਵਿੱਚ ਵੋਟਾਂ ਪਈਆਂ ਸੀ। ਪਹਿਲੇ ਫੇਜ਼ ਦੇ ਵਿੱਚ 77 ਸੀਟਾਂ ਦੇ ਵਿੱਚ ਵੋਟਾਂ ਪਈਆਂ ਸੀ। ਐਤਕੀ ਤਿੰਨ ਦੀ ਥਾਂ ਦੇ ਉੱਤੇ ਬਿਹਾਰ ਦੇ ਵਿੱਚ ਦੋ ਫੇਜ਼ 'ਚ ਵੋਟਾਂ ਪੈ ਰਹੀਆਂ। ਅੱਜ ਪਹਿਲੇ ਫੇਜ਼ ਦੀਆਂ ਵੋਟਾਂ ਸੀ 121 ਸੀਟਾਂ ਦੀਆਂ ਤੇ ਲਗਭਗ 64.5% ਵੋਟਾਂ ਪਈਆਂ। ਇਹ ਪਤਾ ਲੱਗਾ ਜੀ ਕਿ 1300 ਤੋਂ ਵੱਧ ਉਮੀਦਵਾਰ ਆ ਜਿਹੜੇ, ਉਹਨਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਤੇ ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਕਈ ਵੱਡੇ ਵੱਡੇ ਜਿਹੜੇ ਚਿਹਰੇ ਆ, ਉਹ ਵੀ ਅੱਜ ਕਿਸਮਤ ਉਹਨਾਂ ਦੀ ਕੈਦ ਹੋਈ ਆ। ਸੋ ਵੇਹਨੇ ਕੀ ਬਣਦਾ, ਪਰ ਕਈ ਥਾਵਾਂ ਤੇ ਹੋਏ ਆ, ਪਰ ਫਿਰ ਵੀ ਕੋਈ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ ਜੀ।
ਟਹਿਣਾ ਜੀ, ਹੜ੍ਹ ਪੀੜਤ ਲੋਕਾਂ ਦੀ ਜ਼ਿੰਦਗੀ ਆਮ ਵਾਂਗ ਚੱਲਣ ਲੱਗ ਪਈ ਫਿਰ?
ਥਿੰਦ ਸਾਹਿਬ ਦੇਖੋ, ਉਹਨਾਂ ਨੇ ਜ਼ਿੰਦਗੀ ਜਿਉਣੀ ਸ਼ੁਰੂ ਕਰਤੀ ਆ। ਹਾਲਾਂਕਿ ਜਿਹੜੇ ਉਹਨਾਂ ਦੇ ਜ਼ਖਮ ਆ ਉਹ ਤਾਂ ਅੱਲੇ ਆ। ਜਦੋਂ ਬੰਦੇ ਦਾ ਘਰ ਢਹਿ ਜੇ, ਪਸ਼ੂ ਮਰ ਜਾਣ, ਖੇਤਾਂ ਦੇ ਵਿੱਚ ਰੇਤਾ ਹੋਵੇ, ਰੇਤ ਚੁੱਕੀ ਜਾ ਰਹੀ ਹੋਵੇ ਭਾਵੇਂ, ਤਾਂ ਬੰਦਾ ਜਿਹੜਾ ਮੁੜ ਕੇ ਤਾਬੇ ਆਉਣ ਤੇ ਉਹਨੂੰ ਕਈ ਮਹੀਨੇ ਨਹੀਂ ਕਈ ਸਾਲ ਹੀ ਲੱਗ ਜਾਂਦੇ ਆ। ਵੀ ਜੇ ਆਪਣੇ ਖੇਤ ਦੇ ਵਿੱਚ ਵੈਸੇ ਵੀ ਇੱਕ ਵਾਰੀ ਫਸਲ ਮਰ ਜੇ, ਸਾਡੇ ਵਿੱਚ ਆਉਂਦਿਆਂ ਕਈ ਸਾਲ ਲੱਗ ਜਾਂਦੇ, ਇਸ ਤਾਂ ਰੇਤ ਵੀ ਹੈ। ਸੋ ਇਹ ਜੀ ਕਿ ਉਹ ਆਪਣੇ ਖੇਤ ਵਿਹਲੇ ਕਰਨ ਦੇ ਵਿੱਚ ਲੱਗੇ ਹੋਏ। ਚਲੋ ਝੋਨਾ ਤਾਂ ਗਿਆ, ਉਹ ਕਣਕ ਵਾਸਤੇ ਜਿਹੜੇ ਉਹ ਲੱਗੇ ਹੋਏ ਜੰਗੀ ਪੱਧਰ ਦੇ ਉੱਤੇ ਲੱਗੇ ਪਏ ਆ। ਬੜੇ ਲੋਕ ਮਦਦ ਕਰਦੇ ਸਨ ਸਭ। ਅੱਜ ਵੀ ਖਬਰਾਂ ਆਈਆਂ ਵੀ ਫਲਾਣੀ ਥਾਂ ਤੋਂ 80 ਟਰੈਕਟਰ ਲੈ ਕੇ ਆਏ ਆ ਲੋਕ, ਫਲਾਣੀ ਥਾਂ ਤੋਂ 30 ਟਰੈਕਟਰਾਂ ਦੇ ਨਾਲ ਪਹੁੰਚੇ ਆ ਲੋਕ। ਅੱਜ ਵੀ ਮਦਦ ਕਰ ਰਹੇ। ਨੇਤਾ ਤਾਂ ਹੁਣ ਤਰਨ ਤਾਰਨ ਦੇ ਵਿੱਚ ਬੈਠੇ ਆ ਜੀ।
ਤੇ ਤੁਸੀਂ ਦੱਸਿਆ ਸੀ ਵੀ ਬਾਰਿਸ਼ ਹੋਈ ਹੈ ਪੰਜਾਬ 'ਚ ਕੱਲ੍ਹ, ਕਿੰਨਾ ਕੁ ਮੀਂਹ ਪੈ ਗਿਆ ਜੀ, ਹੁਣ ਕਿਵੇਂ ਆ?
ਥਿੰਦ ਸਾਹਿਬ, ਹੁਣ ਤਾਂ ਰਾਤ ਨੂੰ ਪਾਲਾ ਜਿਹਾ ਵਧਿਆ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 3-4 ਦਿਨਾਂ ਤੱਕ 5 ਡਿਗਰੀ ਟੈਂਪਰੇਚਰ ਹੋਰ ਥੱਲੇ ਨੂੰ ਲੁੜਕ ਜਾਣਾ ਜੀ, ਤੇ ਪਾਲਾ ਵਧਿਆ। ਹੁਣ ਤਾਂ ਜੇ ਪਤਲੀ ਜਿਹੀ ਖੇਸੀ ਦੇ ਵਿੱਚ ਵੀ ਠੰਡ ਲੱਗਦੀ ਹੈ ਤੇ ਹੁਣ ਕੰਬਲ ਨੂੰ ਧੁੱਪ ਲਵਾ ਕੇ ਤੇ ਉੱਤੇ ਲੈਣ ਦੀ ਲੋੜ ਆ ਰਾਤ ਨੂੰ। ਤੇ ਦਿਨ ਦੇ ਵੇਲੇ ਵੀ ਹੁਣ ਮੌਸਮ ਦੇ ਵਿੱਚ ਤਬਦੀਲੀ ਆ ਗਈ ਆ। ਦਿਨ ਦੇ ਵੇਲੇ ਵੀ ਅੱਧੀ ਬਾਂਹ ਦੇ ਵਿੱਚ ਠੰਡ ਲੱਗਦੀ ਹੈ ਤੇ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ 4-5 ਦਿਨ ਮੀਂਹ ਕਣੀ ਦੀ ਸੰਭਾਵਨਾ ਕੋਈ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਧੰਨਵਾਦ ਜੀ, ਧੰਨਵਾਦ।